ਮੈਨੂੰ।
ਤਾਂ ਹੀ ਫੋਨ ਲਾਇਆ ਸੀ, ਮੇਰੀ ਗੱਲ ਤਾਂ ਸੁਣ ਲੈ ਪਹਿਲਾਂ।
ਹਾਂ ਹਾਂ ਹਾਂ, ਬੋਲ।
ਮੈਂ ਤੈਨੂੰ ਤਾਂ ਲਾਇਆ ਸੀ, ਦੇਖ ਇੱਕ ਤਾਂ ਉਧਰ ਮੇਰੇ ਵੱਜੀਆਂ ਸੀ ਸੱਟਾਂ, ਤਾਂ ਮੇਰੇ ਉਧਰ ਪੈ ਲੱਗ ਗਏ, ਐਕਸੀਡੈਂਟ ਹੋ ਗਿਆ ਮੇਰਾ ਤੇ ਚਾਚੇ ਦਾ, ਠੀਕ ਆ।
ਕਰੀ ਜਾਣਾ। ਹੂੰ।
ਮੈਂ ਤੈਨੂੰ ਤਾਂ ਫੋਨ ਲਾਇਆ, ਤੂੰ ਮੈਨੂੰ ਦਿੱਤਾ ਸੀ 1000 ਰੁਪਈਆ, ਹਨਾ।
ਹਾਂ ਹਾਂ।
ਹੁਣ ਜੇ ਤਾਂ ਉਹ ਸਮਾਨ ਲੈਣਾ ਬੰਦਾ ਹੈਗਾ, ਉਹ ਕਹਿੰਦਾ ਉਹ 1200 ਦਾ ਦਿੰਦਾ, ਠੀਕ ਆ, ਤੈਨੂੰ ਮੈਂ ਲੈ ਕੇ ਦੇ ਦਿੰਦਾ, ਠੀਕ ਆ।
ਹਾਂ।
ਤੂੰ 200 ਰੁਪਈਆ ਲਿਆ, ਤੈਨੂੰ ਡੱਬਾ ਲੈ ਕੇ ਦੇ ਦਿੰਦਾ।
ਹੂੰ ਹੂੰ। ਬੁੱਗੇ, ਮੈਂ ਨਾ ਅੱਜ ਕੰਮ ਮੈਂ ਝੂਠ ਨਹੀਂ ਮਾਰਦੀ, ਤੈਨੂੰ ਨੀ ਆਪਣਾ ਐਮਐਲਏ ਸਾਹਿਬ ਦੱਸ ਆਉਣਾ।
ਅੱਜ ਨਹੀਂ, ਕੱਲ੍ਹ ਨੂੰ ਲਿਆਈ, ਕੱਲ੍ਹ ਨੂੰ ਫੜ ਲਈ ਮੇਥੋਂ।
ਕੱਲ ਨੂੰ ਤਾਂ ਮੈਂ ਇੱਥੇ ਪੂਰਾ ਟਾਈਮ ਹੀ ਨਹੀਂ ਮੇਰਾ। ਕੱਲ ਨੂੰ ਤਾਂ ਆਪਣਾ ਏਡਾ ਪ੍ਰੋਗਰਾਮ ਆ ਪਰਸੋਂ, ਕੱਲ ਨੂੰ ਤਾਂ ਤੂੰ ਅੜੇ ਫੜ ਕੇ ਲੈ ਆਣਾ।
ਪਰਸੋਂ ਨੂੰ, ਪਰਸੋਂ ਨੂੰ। ਚੱਲ ਮੇਰੀ ਗੱਲ ਸੁਣ, ਤੂੰ ਮੈਨੂੰ 200 ਰੁਪਈਆ ਦੇ ਦੀ, ਮੈਂ ਤੇਰਾ ਡੱਬਾ ਫੜ ਕੇ ਤੈਨੂੰ ਫੜਾ ਦੂੰਗਾ, ਠੀਕ ਆ। ਤੂੰ ਆਪਦਾ ਤੂੜੀ ਵਾਲੇ ਜਿਹੜੇ ਹੋਏ, ਤੂੜੀ ਤਾੜੀ ਵਾਲੇ ਹੋਏ, ਜਿੰਨੇ ਬੰਦੇ ਲੇਬਰ ਵਾਲੇ ਸਾਰੇ, ਉਹਨਾਂ ਨੂੰ ਤੂੰ ਆਪਦਾ ਹੈਂਡਲ ਕਰ ਲਈ, ਤੂੰ ਆਪਦਾ ਇੱਧਰ ਕੰਮ ਚਲਾ ਲਈ, ਠੀਕ ਆ।
ਹਾਂ, ਮੈਨੂੰ ਫੜਾ ਦੀ। ਕਿਉਂ, ਮੇਰੀ ਇੱਕ ਗੱਲ ਸੁਣ, ਮੇਰੀ ਗੱਲ ਤਾਂ ਸੁਣ, ਹੁਣ ਤਾਂ ਸਰਕਾਰ ਵੀ ਆਪਣੇ ਹੱਥ 'ਚ ਆ।
ਬਸ ਠੀਕ ਆ, ਬਸ ਫਿਰ ਤਾਂ ਹੀ ਤੈਨੂੰ ਮੈਂ ਫੋਨ ਲਾਇਆ ਸੀ, ਮੈਂ ਕਿਹਾ ਹੁਣ ਉਹਨੂੰ ਫੋਨ ਲਾਉਣਾ।
ਹੁਣ ਰਿਹਾ, ਹੁਣ ਤਾਂ ਬਲਕਾਰ ਸਿੱਧੂ ਆਪਣੇ ਹੱਥ 'ਚ ਆ। ਹੁਣ ਮੈਂ ਤੈਨੂੰ ਦੱਸਦੀ ਅੱਜ ਬਸ ਉਹ ਕਾਟ ਕੂਟ ਬਸ ਮੇਰਾ ਤਾਂ ਕੱਲ ਨੂੰ ਰੈਡੀ ਹੋ ਜਾਣਾ ਸਾਰਾ।
ਹਾਂ ਬਸ ਠੀਕ ਆ,
ਥਾਣੇ ਠੂਣੇ ਦਾ ਤਾਂ ਕੋਈ ਚੱਕਰ ਹੀ ਨਹੀਂ ਰਿਹਾ, ਐਮਐਲਏ ਸਾਹਿਬ ਨਾਲ ਸਿੱਧਾ ਆਪਾਂ।
ਬਸ ਠੀਕ ਆ। ਬਸ ਤੈਨੂੰ ਮੈਂ ਤੂੰ ਮੈਨੂੰ 200 ਰੁਪਏ ਤੇਰੀ, ਤੈਨੂੰ ਡੱਬਾ ਲੈ ਕੇ ਫੜਾ ਦੂੰਗਾ, ਤੂੰ ਆਪਦਾ ਇੱਧਰ ਕੰਮ ਜਿਵੇਂ ਮਰਜ਼ੀ ਚਲਾ ਲਈ, ਜਦੋਂ ਤੇਰੇ ਕੋਲ ਮੁੱਕ ਗਿਆ, ਠੀਕ ਆ, ਮੈਨੂੰ ਦੱਸ ਦਿਆ ਕਰੀ, ਮੈਂ ਤੈਨੂੰ ਕਿਸੇ ਤੋਂ ਫੜ ਦਿਆ ਕਰੂੰ।
ਹਾਂ। ਓਹੋ ਹੁਣ ਮੇਰੀ ਗੱਲ ਤਾਂ ਸੁਣ ਲਾ, ਤੂੰ ਗੱਲ ਤਾਂ ਸਮਝਦਾ ਨੀ। ਤੂੰ ਮੇਰੇ ਨਾਲ ਹੀ ਚਲਾ ਲੈਣਾ, ਆਪਾਂ ਸਾਂਝਾ ਚਲਾ ਲੈਂਦੇ ਆ।
ਹੂੰ
ਤੈਨੂੰ ਕੋਈ ਸਾਲਾ ਪੁਲਿਸ ਵਾਲਾ ਨਾ ਬੁਲਾਊ, ਹੋਰ ਦੱਸ, ਮੇਰੀ ਜ਼ਿੰਮੇਵਾਰੀ ਆ।
ਬਸ ਠੀਕ ਆ, ਬਸ ਠੀਕ ਆ, ਐਂ ਕਰ ਲਾਂਗੇ।
ਹਾਂ।
ਬਸ ਕਿਸੇ ਨੂੰ ਪਤਾ ਨਾ ਲੱਗੇ ਬਸ, ਠੀਕ ਆ ਨਾ।
ਮੇਰੀ ਓਹੋ, ਮੈਂ ਤੈਨੂੰ ਜਦੋਂ ਕਹਿ ਤਾ ਯਾਰ।
ਹਾਂ ਚੱਲ ਠੀਕ ਆ, ਤੇ ਮੈਂ ਤੈਨੂੰ ਕੱਲ੍ਹ ਨੂੰ ਫੋਨ ਲਾਊਂਗਾ, ਠੀਕ ਆ।
ਹੈਂ,
ਤੇ ਕੱਲ੍ਹ ਨੂੰ ਸੱਚ ਮੈਂ ਆਊਂਗਾ, ਕੱਲ੍ਹ ਨੂੰ ਤਾਂ ਸੱਚ ਮੈਂ ਆ ਇੱਧਰ ਆਊਂਗਾ, ਪਰਸੋਂ ਨੂੰ ਆਪਾਂ ਗੱਲ ਕਰਾਂਗੇ।
ਮੇਰੀ ਮੈਂ ਕੱਲ ਨੂੰ ਹੀ, ਕੱਲ ਨੂੰ ਤਾਂ ਮੈਂ ਡਿਊਟੀ, ਕੱਲ ਨੂੰ, ਕੱਲ ਨੂੰ ਤੁਸੀਂ ਇੱਧਰ ਅੱਜ ਬਹੂ ਨੂੰ ਵੀ ਲਿਆਈ ਕੱਲ ਨੂੰ,
ਬਸ ਠੀਕ ਆ,
ਤੇ ਬੇਬੇ ਨੂੰ ਵੀ ਉਹ ਲਿਆਉਣਾ, ਆਂਟੀ ਨੂੰ, ਸਾਰੇ ਆਓ, ਸਾਰੇ ਕੱਲ ਨੂੰ ਇੱਥੇ ਐਮਐਲਏ ਸਾਹਿਬ ਨੇ ਆਉਣਾ।
ਠੀਕ ਆ, ਲੈ ਆਊਂਗਾ, ਲੈ ਆਊਂਗਾ ਉਹਨੂੰ ਵੀ।
ਕੱਲ੍ਹ ਨੂੰ ਆਪਾਂ ਨਾ ਦੇਖੀ ਤਾਂ ਕੱਲ ਨੂੰ ਆਪਾਂ ਥੋੜਾ ਕੁਛ ਲੈ ਲੈਣਾ।
ਬਸ ਠੀਕ ਆ, ਬਸ ਠੀਕ ਆ,
ਤੂੰ ਵਹਿਮ ਕਾਹਤੋਂ ਕਰਦਾ ਆਪਣੇ, ਜਦੋਂ ਸਾਰਾ ਕੁਝ ਆਪਣੇ ਹੱਥ ਚ ਆ ਗਿਆ ਨਾ।
ਬਸ ਠੀਕ ਆ,
ਕੱਲ ਨੂੰ ਤਾਂ ਹੀ ਆਈ ਮੈਂ, ਕੰਮ ਕੀਤਾ ਪਤਾ ਨਹੀਂ।
ਬਸ ਠੀਕ ਆ, ਕੋਈ ਨਾ ਕੱਲ੍ਹ ਨੂੰ ਆਊਂ। ਚੱਲ ਠੀਕ ਆ, ਫਿਰ ਪਰਸੋਂ ਨੂੰ ਕਰਦੇ ਆਪਾਂ ਫੈਸਲਾ, ਤੈਨੂੰ ਪਰਸੋਂ ਨੂੰ ਲੈ ਕੇ ਦੇ ਦੂੰ ਡੱਬਾ।
ਆਹੋ, ਜੇ ਤੂੰ ਮੈਨੂੰ।
ਤਾਂ ਹੀ ਫੋਨ ਲਾਇਆ ਸੀ, ਮੇਰੀ ਗੱਲ ਤਾਂ ਸੁਣ ਲੈ ਪਹਿਲਾਂ।
ਹਾਂ ਹਾਂ ਹਾਂ, ਬੋਲ।
ਮੈਂ ਤੈਨੂੰ ਤਾਂ ਲਾਇਆ ਸੀ, ਦੇਖ ਇੱਕ ਤਾਂ ਉਧਰ ਮੇਰੇ ਵੱਜੀਆਂ ਸੀ ਸੱਟਾਂ, ਤਾਂ ਮੇਰੇ ਉਧਰ ਪੈ ਲੱਗ ਗਏ, ਐਕਸੀਡੈਂਟ ਹੋ ਗਿਆ ਮੇਰਾ ਤੇ ਚਾਚੇ ਦਾ, ਠੀਕ ਆ।
ਕਰੀ ਜਾਣਾ। ਹੂੰ।
ਮੈਂ ਤੈਨੂੰ ਤਾਂ ਫੋਨ ਲਾਇਆ, ਤੂੰ ਮੈਨੂੰ ਦਿੱਤਾ ਸੀ 1000 ਰੁਪਈਆ, ਹਨਾ।
ਹਾਂ ਹਾਂ।
ਹੁਣ ਜੇ ਤਾਂ ਉਹ ਸਮਾਨ ਲੈਣਾ ਬੰਦਾ ਹੈਗਾ, ਉਹ ਕਹਿੰਦਾ ਉਹ 1200 ਦਾ ਦਿੰਦਾ, ਠੀਕ ਆ, ਤੈਨੂੰ ਮੈਂ ਲੈ ਕੇ ਦੇ ਦਿੰਦਾ, ਠੀਕ ਆ।
ਹਾਂ।
ਤੂੰ 200 ਰੁਪਈਆ ਲਿਆ, ਤੈਨੂੰ ਡੱਬਾ ਲੈ ਕੇ ਦੇ ਦਿੰਦਾ।
ਹੂੰ ਹੂੰ। ਬੁੱਗੇ, ਮੈਂ ਨਾ ਅੱਜ ਕੰਮ ਮੈਂ ਝੂਠ ਨਹੀਂ ਮਾਰਦੀ, ਤੈਨੂੰ ਨੀ ਆਪਣਾ ਐਮਐਲਏ ਸਾਹਿਬ ਦੱਸ ਆਉਣਾ।
ਅੱਜ ਨਹੀਂ, ਕੱਲ੍ਹ ਨੂੰ ਲਿਆਈ, ਕੱਲ੍ਹ ਨੂੰ ਫੜ ਲਈ ਮੇਥੋਂ।
ਕੱਲ ਨੂੰ ਤਾਂ ਮੈਂ ਇੱਥੇ ਪੂਰਾ ਟਾਈਮ ਹੀ ਨਹੀਂ ਮੇਰਾ। ਕੱਲ ਨੂੰ ਤਾਂ ਆਪਣਾ ਏਡਾ ਪ੍ਰੋਗਰਾਮ ਆ ਪਰਸੋਂ, ਕੱਲ ਨੂੰ ਤਾਂ
ਪਰਸੋਂ ਨੂੰ, ਪਰਸੋਂ ਨੂੰ।
ਤੂੰ ਬੜੇ ਫੜ ਕੇ ਲੈ ਆਣਾ।
ਚੱਲ ਮੇਰੀ ਗੱਲ ਸੁਣ, ਤੂੰ ਮੈਨੂੰ 200 ਰੁਪਿਆ ਦੇ ਦੀ, ਮੈਂ ਤੇਰਾ ਡੱਬਾ ਫੜ ਕੇ ਤੈਨੂੰ ਫੜਾ ਦੂੰਗਾ, ਠੀਕ ਆ? ਤੂੰ ਆਪਦਾ ਤੂੜੀ ਵਾਲੇ ਜਿਹੜੇ ਹੋਏ, ਤੂੜੀ ਤਾੜੀ ਵਾਲੇ ਹੋਏ, ਜਿੰਨੇ ਬੰਦੇ ਲੇਬਰ ਵਾਲੇ ਸਾਰੇ, ਉਹਨਾਂ ਨੂੰ ਤੂੰ ਆਪਦਾ ਹੈਂਡਲ ਕਰ ਲਈ, ਤੂੰ ਆਪਦਾ ਇੱਧਰ ਕੰਮ ਚਲਾ ਲਈ, ਠੀਕ ਆ?
ਹਾਂ, ਮੈਨੂੰ ਫੜਾ ਦੀ। ਕਿਉਂ? ਮੇਰੀ ਗੱਲ ਤਾਂ ਸੁਣ, ਹੁਣ ਤਾਂ ਸਰਕਾਰ ਵੀ ਆਪਣੇ ਹੱਥ 'ਚ ਆ।
ਬਸ ਠੀਕ ਆ।
ਸੁਣ ਲਿਆ, ਹੁਣ ਤਾਂ ਬਲਕਾਰ ਸਿੱਧੂ ਆਪਣੇ ਹੱਥ 'ਚ ਆ।
ਤੈਨੂੰ ਮੈਂ ਫੋਨ ਲਾਇਆ ਸੀ, ਮੈਂ ਕਿਹਾ ਹੁਣ ਉਹਨੂੰ ਫੋਨ ਲਾਉਣਾ।
ਅੱਜ ਬਸ ਉਹ ਕਾਟ ਕੂਟ ਬਸ ਮੇਰਾ ਤਾਂ ਕੱਲ ਨੂੰ ਰੈਡੀ ਹੋ ਜਾਣਾ ਸਾਰਾ।
ਹਾਂ,
ਥਾਣੇ ਥੂਣੇ ਦਾ ਤਾਂ ਕੋਈ ਚੱਕਰ ਹੀ ਨਹੀਂ ਰਿਹਾ, ਐਮਐਲਏ ਸਾਹਿਬ ਨਾਲ ਸਿੱਧਾ ਆਪਾਂ।
ਬਸ ਠੀਕ ਆ, ਬਸ ਤੈਨੂੰ ਮੈਂ, ਤੂੰ ਮੈਨੂੰ 200 ਰੁਪਏ ਦੇ ਦੀ, ਤੈਨੂੰ ਡੱਬਾ ਲੈ ਕੇ ਫੜਾ ਦੂੰਗਾ। ਤੂੰ ਆਪਦਾ ਇੱਧਰ ਕੰਮ ਜਿਵੇਂ ਮਰਜ਼ੀ ਚਲਾ ਲਈ, ਜਦੋਂ ਤੇਰੇ ਕੋਲ ਮੁੱਕ ਗਿਆ।
ਓਹੋ।
ਠੀਕ ਆ, ਮੈਨੂੰ ਦੱਸ ਦਿਆ ਕਰੀ, ਮੈਂ ਤੈਨੂੰ ਕਿਸੇ ਤੋਂ ਫੜ ਦਿਆ ਕਰੂੰ।
ਤੂੰ ਗੱਲ ਤਾਂ ਸਮਝਦਾ ਨਹੀਂ। ਤੂੰ ਮੇਰੇ ਨਾਲ ਹੀ ਚਲਾ ਲੈਣਾ, ਆਪਾਂ ਸਾਂਝਾ ਚਲਾ ਲੈਂਦੇ ਆ। ਤੈਨੂੰ ਕੋਈ ਸਾਲਾ ਪੁਲਿਸ ਵਾਲਾ ਨਾ ਬੁਲਾਊ, ਹੋਰ ਦੱਸ, ਮੇਰੀ ਜ਼ਿੰਮੇਵਾਰੀ।
ਬਸ ਠੀਕ ਆ, ਐਂ ਕਰ ਲਾਂਗੇ।
ਹਾਂ।
ਬਸ ਕਿਸੇ ਨੂੰ ਪਤਾ ਨਾ ਲੱਗੇ ਬਸ, ਠੀਕ ਆ ਨਾ?
ਮੇਰੀ, ਓਹੋ, ਮੈਂ ਤੈਨੂੰ ਜਦੋਂ ਕਹਿ ਤਾ ਯਾਰ।
ਹਾਂ, ਚੱਲ ਠੀਕ ਆ, ਤੇ ਮੈਂ ਤੈਨੂੰ ਕੱਲ ਨੂੰ ਫੋਨ ਲਾਉਂਗਾ, ਠੀਕ ਆ?
ਕੱਲ ਨੂੰ ਹੀ।
ਕੱਲ ਨੂੰ ਸੱਚ ਮੈਂ ਆਉਂਗਾ, ਕੱਲ ਨੂੰ ਤਾਂ ਸੱਚ ਮੈਂ ਇੱਧਰ ਆਉਂਗਾ, ਪਰਸੋਂ ਨੂੰ ਆਪਾਂ ਗੱਲ ਕਰਾਂਗੇ।
ਅੱਜ ਬਹੂ ਨੂੰ ਵੀ ਲਿਆਈ ਕੱਲ ਨੂੰ।
ਬਸ ਠੀਕ ਆ।
ਤੇ ਬੇਬੇ ਨੂੰ ਵੀ ਉਹ ਲਿਆਉਣਾ।
ਠੀਕ ਆ।
ਆਂਟੀ ਨੂੰ।
ਲੈ ਆਉਂਗਾ, ਲੈ ਆਉਂਗਾ ਉਹਨੂੰ ਵੀ।
ਸਾਰੇ ਆਓ, ਸਾਰੇ ਕੱਲ ਨੂੰ ਇੱਥੇ ਐਮਐਲਏ ਸਾਹਿਬ ਨੇ ਆਉਣਾ, ਕੱਲ ਨੂੰ ਆਪਾਂ ਨਾ।
ਬਸ ਠੀਕ ਆ।
ਦੇਖੀ ਤਾਂ ਕੱਲ ਨੂੰ ਆਪਾਂ ਥੋੜਾ ਕੁਛ ਲੈ ਲੈਣਾ।
ਬਸ ਠੀਕ ਆ।
ਤੂੰ ਵਹਿਮ ਕਾਹਤੋਂ ਕਰਦਾ ਆਪਣੇ, ਜਦੋਂ ਸਾਰਾ ਕੁਛ ਆਪਣੇ ਹੱਥ ਚ ਆ ਗਿਆ ਨਾ।
ਬਸ ਠੀਕ ਆ।
ਕੱਲ ਨੂੰ ਤਾਂ ਹੀ ਆਈ ਆਂ ਮੈਂ, ਕੰਮ ਕੀਤਾ ਪਤਾ ਨਹੀਂ।
ਬਸ ਠੀਕ ਆ, ਕੋਈ ਨਾ ਕੱਲ ਨੂੰ ਆਊਂ। ਚੱਲ ਠੀਕ ਆ, ਫਿਰ ਪਰਸੋਂ ਨੂੰ ਕਰਦੇ ਆਪਾਂ ਫੈਸਲਾ, ਤੈਨੂੰ ਪਰਸੋਂ ਨੂੰ ਲੈ ਕੇ ਦੇ ਦੂੰ ਡੱਬਾ।
ਜੇ ਤੂੰ।